ਸੈਣੀ ਸਾਹਿਬ।
ਦਾ ਦਿਨ ਹੈ ਜੀ ਅੱਜ, ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਆਪਣੀ ਵੱਲੋਂ ਕੋਸ਼ਿਸ਼ ਕਰਾਂਗੇ ਕਿ ਪੂਰੇ ਵਧੀਆ ਤਰੀਕੇ ਨਾਲ ਨੂੰ ਨਿਭਾਈਏ।
ਇਹ ਚੀਜ਼ ਦੀ ਗਰੰਟੀ ਲੈਂਦਾ ਕਿ ਪਾਪਾ ਇਸ ਜ਼ਿੰਮੇਵਾਰੀ ਨੂੰ ਬਹੁਤ ਵਧੀਆ ਨਿਭਾਉਣਗੇ ਵੀ ਅਤੇ ਬਹੁਤ ਚੰਗੇ ਤਰੀਕੇ ਨਾਲ।
ਪਹਿਲਾਂ ਅਸੀਂ ਉਹਨਾਂ ਦੀ ਸੁਪਤਨੀ ਨਾਲ ਗੱਲ ਕਰਾਈ, ਫਿਰ ਉਹਨਾਂ ਦੇ ਸੁਪੁੱਤਰ ਨਾਲ ਗੱਲ ਕਰਾਈ, ਹੁਣ ਉਹਨਾਂ ਦੀ ਮਾਤਾ ਜੀ ਨਾਲ ਗੱਲ ਕਰਵਾ ਰਹੇ ਹਾਂ ਤੁਹਾਡੀ। ਅ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਡੇ ਬੇਟਾ ਜੀ ਹੁਣ ਅ, ਤਰੁਨਪ੍ਰੀਤ ਸਿੰਘ ਸੌਂਦ ਦੀ ਪਹਿਲਾ ਪਹਿਲੇ ਹੋਣਹਾਰ ਨੇ ਔਰ ਤੁਹਾਡੀ ਮਤਲਬ ਹੁਣ ਐਮਐਲਏ ਦੇ ਬਾਅਦ ਕੈਬਨਿਟ ਮੰਤਰੀ ਬਣੇ ਨੇ, ਕਿਵੇਂ ਕਹਿਣਾ ਜੀ ਤੁਹਾਡੇ?
ਗੱਲ ਘਰ ਘਰ ਪਹੁੰਚਾਣੀ ਹੁੰਦੀ ਹੈ। ਮੈਂ ਮੀਡੀਆ ਦੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਇੱਕ ਪੰਜਾਬ ਦੀ ਸਾਰੀ ਸਤਿਕਾਰਯੋਗ ਸੰਗਤ ਨੂੰ ਇੱਕ ਭਰੋਸਾ ਦਿਵਾਉਣਾ ਚਾਹੁੰਦਾ, ਜਿਸ ਭਰੋਸੇ ਦੇ ਨਾਲ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਕੈਬਨਿਟ ਮੰਤਰੀ ਬਣੇ ਨੇ, ਕੀ ਕਹਿਣਾ ਜੀ?
ਦੇਖੋ, ਪੂਰੇ ਪਰਿਵਾਰ ਨੂੰ ਅਤੇ ਪੂਰੇ ਖੰਨੇ ਵਾਸੀਆਂ ਨੂੰ ਬਹੁਤ ਖੁਸ਼ੀ ਦਾ ਮੌਕਾ ਹੈ ਇਹ। ਖੁਸ਼ੀ ਦੇ ਨਾਲ ਨਾਲ ਸਾਡੇ ਪਰਿਵਾਰ 'ਤੇ ਅਤੇ ਪਾਪਾ 'ਤੇ ਬਹੁਤ ਵੱਡੀ ਜ਼ਿੰਮੇਵਾਰੀ ਵੀ ਆ ਚੁੱਕੀ ਹੈ ਅਤੇ ਮੈਂ ਇਹ ਚੀਜ਼ ਦੀ ਗਰੰਟੀ ਲੈਂਦਾ ਕਿ ਪਾਪਾ ਇਸ ਜ਼ਿੰਮੇਵਾਰੀ ਨੂੰ ਬਹੁਤ ਵਧੀਆ ਨਿਭਾਉਣਗੇ ਵੀ ਅਤੇ ਬਹੁਤ ਚੰਗੇ ਤਰੀਕੇ ਨਾਲ ਇਸ ਅਹੁਦੇ ਨੂੰ ਸੰਭਾਲਣਗੇ ਵੀ।
ਬਹੁਤ ਖੁਸ਼ੀ ਦਾ ਦਿਨ ਹੈ ਜੀ ਅੱਜ, ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਆਪਣੀ ਵੱਲੋਂ ਕੋਸ਼ਿਸ਼ ਕਰਾਂਗੇ ਕਿ ਪੂਰੇ ਵਧੀਆ ਤਰੀਕੇ ਨਾਲ ਨੂੰ ਨਿਭਾਈਏ। Thank you.
ਸਾਡੇ ਇਲਾਕੇ ਦੇ ਸਾਡੇ ਹਰਮਨ ਪਿਆਰੇ ਐਮਐਲਏ ਵਿਧਾਇਕ ਜਿਹੜੇ ਤੇ ਕੈਬਨਿਟ ਮੰਤਰੀ ਬ- ਬਣੇ ਨੇ ਤਰੁਨਪ੍ਰੀਤ ਸਿੰਘ ਸੌਂਦ ਜੀ। ਪਹਿਲਾਂ ਅਸੀਂ ਉਹਨਾਂ ਦੀ ਸੁਪਤਨੀ ਨਾਲ ਗੱਲ ਕਰਾਈ, ਫਿਰ ਉਹਨਾਂ ਦੇ ਸੁਪੁੱਤਰ ਨਾਲ ਗੱਲ ਕਰਾਈ, ਹੁਣ ਉਹਨਾਂ ਦੀ ਮਾਤਾ ਜੀ ਨਾਲ ਗੱਲ ਕਰਵਾ ਰਹੇ ਹਾਂ ਤੁਹਾਡੀ। ਅ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਡੇ ਬੇਟਾ ਜੀ ਹੁਣ ਅ, ਤਰੁਨਪ੍ਰੀਤ ਸਿੰਘ ਸੌਂਦ ਦੀ ਪਹਿਲਾ ਪਹਿਲੇ ਹੋਣਹਾਰ ਨੇ ਔਰ ਤੁਹਾਡੀ ਮਤਲਬ ਹੁਣ ਐਮਐਲਏ ਦੇ ਬਾਅਦ ਕੈਬਨਿਟ ਮੰਤਰੀ ਬਣੇ ਨੇ, ਕਿਵੇਂ ਕਹਿਣਾ ਜੀ ਤੁਹਾਡਾ ਜੀ?
ਦੇਖੋ ਜੀ, ਇਹ ਸਭ ਤੋਂ ਪਹਿਲਾਂ ਤਾਂ ਮੈਂ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਤੇ ਫਿਰ ਕੇਜਰੀਵਾਲ ਜੀ ਦਾ ਤੇ ਸਾਰੇ ਵਲੰਟੀਅਰ ਜਿੰਨੇ ਹੈਗੇ ਸਾਡੇ ਤੇ ਸਾਰੇ ਇਲਾਕਾ ਨਿਵਾਸੀਆਂ ਨੇ ਬਹੁਤ ਪਿਆਰ ਦਿੱਤਾ ਹੈਗਾ ਤੇ ਸਾਰਿਆਂ ਦੇ ਹੌਸਲੇ ਨਾਲ ਬੱਚਾ ਇੱਥੇ ਤੱਕ ਪਹੁੰਚ ਗਿਆ।
ਹੂੰ ਹਾਂਜੀ ਹੂੰ ਹੂੰ ਹੂੰ
ਤੇ ਸੋ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ। ਸਾਨੂੰ ਉਮੀਦ ਹੈ ਵੀ ਤਨਦੇਹੀ ਨਾਲ ਨਿਭਾਊਗਾ ਔਰ ਪਹਿਲਾਂ ਵੀ ਜ਼ਿੰਮੇਵਾਰੀਆਂ ਨਿਭਾਈਆਂ, ਹੁਣ ਵੀ ਨਿਭਾਊਗਾ। ਤੇ ਬਾਕੀ ਚਲੋ ਮਹਾਰਾਜ ਕਿਰਪਾ।
ਤੁਹਾਨੂੰ ਕਿਵੇਂ ਲੱਗਦਾ ਖੰਨੇ ਇਲਾਕੇ 'ਚ ਤੁਹਾਨੂੰ ਕਿਵੇਂ ਲੱਗਦਾ ਜੀ?
ਸਾਨੂੰ ਬਹੁਤ ਵਧੀਆ ਲੱਗਦਾ ਹੈ।
ਹਾਂਜੀ।
ਮਹਾਰਾਜ ਦੀ ਕਿਰਪਾ ਹੋਈ ਹੈ।
ਤੇ ਅੱਗੇ ਨਾਲੋਂ ਵੱਧ ਜ਼ਿੰਮੇਵਾਰੀ ਵੱਧ ਵੱਧ ਗਈ ਹੈ।
ਸਾਰੇ ਬਹੁਤ ਜ਼ਿਆਦਾ ਜ਼ਿੰਮੇਵਾਰੀ ਜ਼ਿੰਮੇਵਾਰੀ ਹਾਂਜੀ, ਬਹੁਤ ਜ਼ਿੰਮੇਵਾਰੀ ਹੈ।
ਹਾਂਜੀ, ਪੂਰੇ ਪੰਜਾਬ ਦੀ ਜ਼ਿੰਮੇਵਾਰੀ ਆ ਗਈ ਹੈ ਜੀ। ਹਾਂਜੀ।
ਇਹ ਕੋਈ ਛੋਟਾ ਕੰਮ ਨਹੀਂ ਹੈਗਾ, ਬਹੁਤ ਵੱਡੀ ਜ਼ਿੰਮੇਵਾਰੀ ਹੈ, ਬਹੁਤ ਵੱਡੀ ਰਿਸਪੌਂਸਿਬਿਲਟੀ।
ਹੂੰ ਜਿਵੇਂ ਤੁਹਾਡਾ ਮਾਤਾ ਪਿਤਾ ਆਸ਼ੀਰਵਾਦ ਹਮੇਸ਼ਾ ਨਾਲ ਰਿਹਾ ਤੁਹਾਡਾ, ਅਸੀਂ ਤਾਂ ਸ਼ੁਰੂ ਤੋਂ ਦੇਖਦੇ ਹਾਂ ਜੀ।
ਨਹੀਂ ਚਲੋ, ਉਹ ਤਾਂ ਦੇਖੋ ਆਸ਼ੀਰਵਾਦ ਤਾਂ ਮਹਾਰਾਜ ਦਾ ਚਾਹੀਦਾ ਸਾਨੂੰ।
ਹੂੰ ਹੂੰ, ਹਾਂਜੀ
ਅਸੀਂ ਤਾਂ ਹਮੇਸ਼ਾ ਇਹ ਕਿਹਾ ਵੀ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੁੱਖ, ਦੇਹੋ ਨਾਮ ਸੰਤੋਖੀਆ ਉਤਰੇ ਮਨ ਦੀ ਭੁੱਖ।
ਹੂੰ ਹਾਂਜੀ ਹਾਂਜੀ
ਜਿਹਨੂੰ ਦਾਤਾ ਮਿਲ ਗਿਆ, ਉਹ ਦਾਤੇ ਨੇ ਤਾਂ ਆਪੇ ਸਭ ਕੁਝ ਕਰੀ ਜਾਣਾ ਹੈ।
ਹਾਂਜੀ
ਅਸੀਂ ਕੁਝ ਕਰਨ ਵਾਲੇ ਨਹੀਂ, ਕੁਝ ਕਰਾਉਣ ਵਾਲੇ ਨਹੀਂ।
ਹਾਂਜੀ
ਜੋ ਵੀ ਕਰ ਰਹੇ ਹੈ ਦਾਤਾ ਵਾਹਿਗੁਰੂ, ਉਹ ਖੁਦ ਆਪ ਕਰ ਰਹੇ ਹੈ, ਇਹ ਅਸੀਂ ਕੁਝ ਨਹੀਂ ਕਰ ਰਹੇ।
ਹੂੰ
ਇਹ ਸਾਰੀ ਜੋ ਵੀ ਕਲਾ ਹੈ ਉਹ ਦਾਤੇ ਦੀ ਹੈ।
ਧੰਨਵਾਦ ਜੀ। ਹਾਂਜੀ
ਜੇ ਉਹਨੇ ਕਰਮਾਂ 'ਚ ਲਿਖਿਆ ਹੈ ਤਾਂ ਦਿੱਤਾ ਹੈ, ਔਰ ਮੱਥੇ ਦੀ ਕੋਈ ਨਹੀਂ ਲਾਹ ਸਕਦਾ ਹੈਗਾ। ਜੋ ਲਿਖਿਆ ਉਹ ਦਾਤਾ ਨੇ ਦੇਣਾ ਹੀ ਦੇਣਾ।
ਹਾਂਜੀ।
ਸੋ ਮੈਂ ਮਹਾਰਾਜ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਸਾਰੀ ਜਨਤਾ ਦਾ ਔਰ ਤੁਹਾਡਾ ਜੀ।
ਸੋ ਇਹ ਸਨ ਤਰੁਨਪ੍ਰੀਤ ਸਿੰਘ ਸੌਂਦ ਦੇ ਮਾਤਾ ਜੀ, ਜਿਨ੍ਹਾਂ ਨੇ ਕਿਹਾ ਵੀ ਸਭ ਪ੍ਰਮਾਤਮਾ ਦੇ ਹੱਥ ਵਡਿਆਈਆਂ ਦੇਣੀਆਂ ਔਰ ਜ- ਜਿਹੜੇ ਵੀ ਆ ਮਾਨ ਸਨਮਾਨ ਦੇਣਾ ਔਰ ਅ, ਇਹ ਸਭ ਪ੍ਰਮਾਤਮਾ ਦੇ ਵਾਹਿਗੁਰੂ ਦੇ ਹੱਥ ਹੈ ਜੀ। ਮੈਂ ਤੇਇੰਦਰ ਸਿੰਘ ਦੇ ਨਾਲ ਓਮਕਾਰ ਸਿੰਘ ਸੱਤੂ, Punjab Live eighteen news channel ਤੋਂ।
ਸਭ ਤੋਂ ਪਹਿਲਾਂ ਮੈਂ ਵਾਹਿਗੁਰੂ ਦਾ, ਪ੍ਰਭੂ ਸ਼੍ਰੀ ਕ੍ਰਿਸ਼ਨ ਜੀ ਦਾ, ਪ੍ਰਭੂ ਰਾਮ ਜੀ ਦਾ ਓਟ ਆਸਰਾ ਲੈ ਕੇ ਉਹਨਾਂ ਦੀ ਕਿਰਪਾ। ਦੂਜੀ ਗੱਲ, ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਪੰਜਾਬ ਸਰਕਾਰ ਦੇ ਵਿੱਚ ਬੜੇ ਅਹਿਮ ਪੋਰਟਫੋਲੀਓ, ਸਭ ਤੋਂ ਇੰਪੋਰਟੈਂਟ ਪੋਰਟਫੋਲੀਓਸ ਜਿਹੜੇ ਨੇ, ਉਹ ਮੈਨੂੰ ਵਜ਼ੀਰੀ ਦੇ ਰੂਪ 'ਚ ਦਿੱਤੇ। ਔਰ ਮੈਂ ਇਹ ਮੰਨਦਾ ਕਿ ਇੱਕ ਸੇਵਾ ਦਾ ਕੰਮ ਹੈ ਔਰ ਤੁਹਾਡੇ ਮਾਧਿਅਮ ਦੇ ਨਾਲ, ਕਿਉਂਕਿ ਮੀਡੀਆ ਜਿਹੜਾ ਮੀਡੀਆ ਨੇ ਗੱਲ ਘਰ ਘਰ ਪਹੁੰਚਾਣੀ ਹੁੰਦੀ ਹੈ, ਮੈਂ ਮੀਡੀਆ ਦੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਇੱਕ ਪੰਜਾਬ ਦੀ ਸਾਰੀ ਸਤਿਕਾਰਯੋਗ ਸੰਗਤ ਨੂੰ ਇੱਕ ਭਰੋਸਾ ਦਿਵਾਉਣਾ ਚਾਹੁੰਦਾ, ਜਿਸ ਭਰੋਸੇ ਦੇ ਨਾਲ, ਜਿਸ ਆਸ ਤੇ ਉਮੀਦ ਦੇ ਨਾਲ ਤੁਸੀਂ ਮੈਨੂੰ ਚੁਣਿਆ ਸੀ, ਮੈਂ ਤੁਹਾਡਾ ਉਹ ਭਰੋਸਾ ਕਦੇ ਟੁੱਟਣ ਨਹੀਂ ਦਊਂਗਾ। ਬੜੀ ਇਮਾਨਦਾਰੀ ਦੇ ਨਾਲ, ਬੜੀ ਸ਼ਿੱਦਤ ਦੇ ਨਾਲ, ਮਿਹਨਤ ਦੇ ਨਾਲ ਇਹ ਸਾਰੇ ਪੋਰਟਫੋਲੀਓਜ਼ ਚਲਾਵਾਂਗੇ। ਪੰਜਾਬ ਨੂੰ ਦੁਬਾਰਤੀ ਜਿੱਥੇ ਇੱਥੇ ਵੀ ਕਿਤੇ ਜ਼ਰੂਰਤ ਹੈ, ਉਹਦੇ 'ਚ ਉਹ ਕਰਾਂਗੇ ਤਾਂ ਜੋ ਇਹ ਰੰਗਲਾ ਪੰਜਾਬ ਬਣ ਸਕੇ, ਮੇਜਰ ਚੱਕਾਂਗੇ। ਔਰ ਮੁੱਖ ਮੰਤਰੀ ਸਾਹਿਬ ਦਾ ਇੱਕ ਸੁਪਨਾ ਹੈ ਕਿ ਪੰਜਾਬ ਦੇ ਵਿੱਚ ਇੰਡਸਟਰੀ ਵੀ ਗਰੋ ਕਰੇ। ਉਹ ਖੁਦ ਇੰਡਸਟਰੀ ਨੂੰ ਬਹੁਤ ਪ੍ਰਫੁੱਲਤ ਕਰਨ ਲਈ, ਫੋਰਨ ਦੀ ਇਨਵੈਸਟਮੈਂਟ ਕਰਵਾਉਣ ਲਈ ਇੰਡਸਟਰੀਜ਼ ਨੂੰ ਉਰੇ ਸੱਦਾ ਵੀ ਦੇ ਰਹੇ ਨੇ, ਲੈ ਕੇ ਵੀ ਆ ਰਹੇ ਨੇ। ਜਿਹੜੀ ਪੰਜਾਬ 'ਚ ਆਲਰੇਡੀ ਚੱਲਦੀ ਇੰਡਸਟਰੀ ਹੈ, ਅਸੀਂ ਉਸ ਇੰਡਸਟਰੀ ਦੇ ਵਿੱਚ ਜਿਹੜੀਆਂ ਕੋਈ ਦਿੱਕਤਾਂ ਛੋਟੀਆਂ-ਮੋਟੀਆਂ ਦਰਪੇਸ਼ ਆ ਰਹੀਆਂ ਨੇ, ਉਹ ਦਿੱਕਤਾਂ ਨੂੰ ਸਮਝਾਂਗੇ। ਮੁੱਖ ਮੰਤਰੀ ਸਾਹਿਬ ਨਾਲ ਇਹਦਾ ਸਾਰੇ ਦਾ ਸਾਰਾ ਜੋ ਵੀ ਹੈ ਡਿਸਕਸ ਕਰਕੇ ਇਹ ਜਿਹੜੀਆਂ ਇੰਡਸਟਰੀ ਦੀਆਂ ਪ੍ਰੋਬਲਮਾਂ, ਇਹਨੂੰ ਬਿਲਕੁਲ ਖਤਮ ਕਰ ਦਿਆਂਗੇ, ਇਹ ਮੇਰਾ ਪੂਰਨ ਭਰੋਸਾ ਹੈ। ਦੂਸਰੀ ਗੱਲ, ਮੇਰੇ ਕੋਲ ਜੋ ਪੰਚਾਇਤੀ ਰਾਜ ਦਾ ਡਿਪਾਰਟਮੈਂਟ ਦਿੱਤਾ, ਸਾਡੇ ਕੋਲ ਆਗਾਮੀ ਸਰਪੰਚੀ ਦੀਆਂ, ਬਲਾਕ ਸੰਮਤੀਆਂ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਡਿਊ ਖੜੀਆਂ ਨੇ। ਉਹਦੇ ਵਿੱਚ ਹੁਣ ਤੋਂ ਕੁਝ ਦਿਨ ਪਹਿਲਾਂ ਇੱਕ ਪੰਜਾਬ ਦੇ ਪੰਜਾਬ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕੀਤਾ ਗਿਆ ਸੀ ਕਿ ਇਸ ਵਾਰ ਸਰਪੰਚੀ ਦੀਆਂ ਚੋਣਾਂ ਜਿਹੜੀਆਂ ਹੋਣਗੀਆਂ, ਉਹ ਕਿਸੇ ਵੀ ਪਾਰਟੀ ਸਿੰਬਲ ਤੇ ਨਹੀਂ ਲੜੀਆਂ ਜਾਣਗੀਆਂ। ਉਹਦੇ ਕੁਝ ਚੁਣਿੰਦਾ ਕਾਰਨ ਸੀ। ਨੰਬਰ ਇੱਕ, ਜਦੋਂ ਪਾਰਟੀ ਸਿੰਬਲ ਤੇ ਚੋਣਾਂ ਲੜੀਆਂ ਜਾਂਦੀਆਂ ਨੇ, ਪਿੰਡਾਂ ਦੇ ਵਿੱਚ ਧੜੇਬਾਜ਼ੀ ਹੋ ਜਾਂਦੀ ਹੈ, ਜਿਹਦੇ ਕਰਕੇ ਆਪਸੀ ਜਿਹੜਾ ਵੈਰ ਵਿਰੋਧ ਵੱਧਦਾ। ਦੂਸਰਾ, ਜਦੋਂ ਧੜੇਬੰਦੀ ਹੁੰਦੀ ਹੈ ਤਾਂ ਜਿਹੜੀ ਸਰਪੰਚੀ ਦੀ ਚੋਣ ਹੈ, ਜੇ ਕੋਈ ਇੱਕ ਕੈਂਡੀਡੇਟ ਉੱਤੇ ਦੋ ਲੱਖ ਖਰਚਦਾ, ਦੂਸਰਾ ਪੰਜ ਖਰਚਣ ਨੂੰ ਤਿਆਰ ਹੋ ਜਾਂਦਾ, ਤੀਸਰਾ ਦਸ ਖਰਚਣ ਨੂੰ ਤਿਆਰ ਹੋ ਜਾਂਦਾ। ਇੱਕ ਦੂਜੇ ਦੀ ਜਿੱਦਬਾਜ਼ੀ 'ਚ, ਕਿਉਂਕਿ ਧੜੇਬੰਦੀ ਹੋਈ ਹੁੰਦੀ ਹੈ, ਇੰਨਾ ਪੈਸਾ ਵਹਾ ਦਿੰਦੇ ਨੇ ਸਰਪੰਚੀ ਦੀ ਚੋਣਾਂ ਤੇ, ਫਿਰ ਜਿੱਤਣ ਤੋਂ ਬਾਅਦ ਉਹ ਪੈਸਾ ਪੂਰਾ ਕਰਨ ਲਈ ਫਿਰ ਕਿਸੇ ਹੋਰ ਤਰੀਕੇ ਦਾ ਸਹਾਰਾ ਲੈਣਾ ਪੈਂਦਾ। ਸੋ ਜ਼ੀਰੋ ਟੋਲਰੈਂਸ ਕਰਪਸ਼ਨ ਦੀ ਸਰਕਾਰ ਹੈ ਇਹ, ਬਿਲਕੁਲ ਜ਼ੀਰੋ ਟੋਲਰੈਂਸ ਹੈ ਕਰਪਸ਼ਨ ਦੇ ਅਗੇਂਸਟ। ਸੋ ਇਸ ਕਰਕੇ ਅਸੀਂ ਇਹ ਧੜੇਬੰਦੀ ਵੀ ਨਹੀਂ ਚਾਹੁੰਦੇ, ਆਪਸੀ ਭਾਈਚਾਰਾ, ਪ੍ਰੇਮ, ਇਤਫਾਕ ਚਾਹੁੰਦੇ ਹਾਂ। ਇਸ ਬਿੱਲ ਦੇ ਪਾਰਿਤ ਹੋਣ ਦੇ ਨਾਲ ਮੈਂ ਦਾਅਵੇ ਨਾਲ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਜਿਹੜੀਆਂ ਪਿੰਡ ਦੀਆਂ ਸਰਪੰਚੀ ਦੀਆਂ ਚੋਣਾਂ ਹੋਣਗੀਆਂ, ਉਹ ਸਰਬਸੰਮਤੀ ਨਾਲ ਬਹੁਤ ਜ਼ਿਆਦਾ ਚੁਣੇ ਜਾਣਗੇ ਸਰਪੰਚ। ਸਰਬਸੰਮਤੀ ਨਾਲ ਸਰਪੰਚ ਚੁਣੇ ਜਾਣ ਕਰਕੇ ਕੱਲੇ ਕੱਲੇ ਪਿੰਡ ਨੂੰ ਜਿੱਥੇ ਵੈਸੇ ਗ੍ਰਾਂਟ ਆਣੀ ਹੈ, ਪੰਜ ਲੱਖ ਰੁਪਈਆ ਐਕਸਟਰਾ ਗ੍ਰਾਂਟ ਆਣੀ ਹੈ ਸਰਬਸੰਮਤੀ ਨਾਲ ਸਰਪੰਚ ਚੁਣਨ ਲਈ। ਸੋ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਦੇ ਨਾਲ ਇੱਕ ਅਪੀਲ, ਬੇਨਤੀ ਵੀ ਕਰਨੀ ਚਾਹੁੰਦਾ ਕਿ ਇਸ ਵਾਰ ਜਿਹੜੇ ਪਿੰਡਾਂ ਦੇ ਸਰਪੰਚ ਚੁਣੋਗੇ, ਨੁਮਾਇੰਦੇ ਚੁਣੋਗੇ, ਇੱਕ ਤਾਂ ਇਮਾਨਦਾਰ ਚੁਣਿਓ, ਦੂਸਰਾ ਉਹ ਚੁਣਿਓ ਜਿਨ੍ਹਾਂ ਕੋਲ ਪਿੰਡ ਦੀ ਡਿਵੈਲਪਮੈਂਟ ਲਈ ਟਾਈਮ ਹੋਵੇ, ਕਿਉਂਕਿ ਬੀਡੀਓ ਬੀਡੀਪੀਓ ਦਫ਼ਤਰ ਦੇ ਵਿੱਚ ਸਰਪੰਚਾਂ ਦਾ ਤਾਲਮੇਲ ਹੋਣਾ ਔਰ ਬੀਡੀਪੀਓ ਦਫ਼ਤਰ ਦਾ ਪਿੰਡਾਂ ਨਾਲ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੈ। ਮੈਂ ਖੁਦ ਪਿੰਡਾਂ ਦੇ ਨਾਲ ਬਹੁਤ ਬਰੀਕੀ ਨਾਲ ਜੁੜਿਆ ਹੋਇਆ, ਸੋ ਇਸ ਕਰਕੇ ਮੈਨੂੰ ਮੈਨੂੰ ਜਦੋਂ ਮੈਂ ਆਪਣੇ ਪਿੰਡਾਂ 'ਚ ਘੁੰਮਦਾ, ਮੈਨੂੰ ਇਹ ਚੀਜ਼ ਮਹਿਸੂਸ ਹੁੰਦੀ ਸੀ ਕਿਤੇ ਨਾ ਕਿਤੇ ਕਿ ਕਿਤੇ ਨਾ ਕਿਤੇ ਜਿੱਥੇ ਥੋੜਾ ਬਹੁਤ ਮੈਂ ਇਹ ਦੇਖਿਆ ਕਿ ਅਫਸਰਸ਼ਾਹੀ ਅਵੇਸਲੀ ਹੋਈ ਹੋਈ ਹੈ, ਉਹ ਪਿੰਡਾਂ ਦੇ ਵਿੱਚ ਪ੍ਰੋਪਰ ਪੰਜਾਬ ਸਰਕਾਰ ਦੀਆਂ ਨੀਤੀਆਂ ਨੂੰ ਪਹੁੰਚਾ ਕੇ ਉਹਨਾਂ ਪਹੁੰਚਾਉਣ 'ਚ ਸਮਰੱਥ ਨਹੀਂ ਹੋ ਸਕੀ। ਉੱਥੇ ਮੈਂ ਇਹ ਵੀ ਦੇਖਦਾ ਕਿ ਪਿੰਡਾਂ ਦੇ ਸਰਪੰਚ ਵੀ ਨੇ ਜਿਹੜੇ, ਉਹ ਵੀ ਕਈ ਜਿਹੜੇ ਤਾਂ ਪਿੰਡਾਂ ਦੇ ਸਰਪੰਚ ਵਿਜੀਲੈਂਟ ਨੇ, ਜਿਹੜੇ ਤਾਂ ਪਿੰਡਾਂ ਦੇ ਸਰਪੰਚ ਐਕਟਿਵ ਨੇ, ਉਹ ਆਪਣੇ ਆਪਣੇ ਪਿੰਡਾਂ ਦਾ ਕੰਮ ਇੰਨਾ ਵਧੀਆ ਕਰਵਾ ਗਏ ਕਿ ਸ਼ਹਿਰਾਂ ਨਾਲੋਂ ਵੀ ਸੋਹਣੇ ਪਿੰਡ ਬਣਾ ਲਏ ਉਹਨਾਂ ਨੇ। ਪਰ ਜਿਹੜੇ ਪਿੰਡਾਂ ਦੇ ਸਰਪੰਚ ਐਕਟਿਵ ਨਹੀਂ ਹੈਗੇ, ਜਿਹੜੇ ਜਿੱਤਣ ਤੋਂ ਬਾਅਦ ਜ਼ਿਆਦਾ ਸਮਾਂ ਨਹੀਂ ਕੱਢ ਸਕੇ, ਅੱਜ ਉਹਨਾਂ ਪਿੰਡਾਂ ਦੇ ਹਾਲਾਤ ਜਿਹੜੇ ਮੈਂ ਜਾ ਕੇ ਜਦ ਦੇਖਦਾ ਥੋੜ੍ਹੇ ਜਿਹੇ ਜਾਣੀ ਕਿ ਤਰਸ ਆਉਂਦਾ। ਸੋ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ, ਇਹ ਮਸਲਾ ਪੰਜ ਸਾਲ ਦਾ ਹੈ। ਸੋ ਇਸ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਹੁਣ ਸਰਪੰਚ ਚੁਣੋਗੇ, ਕੋਸ਼ਿਸ਼ ਕਰਿਓ ਕਿ ਪਿੰਡ ਦਾ ਬੱਚਾ ਹੋਵੇ, ਪਿੰਡ ਦਾ ਬੰਦਾ ਹੋਵੇ, ਪਿੰਡ ਦੀ ਭੈਣ ਹੋਵੇ, ਪਿੰਡ ਦੀ ਮਾਂ ਹੋਵੇ, ਔਰ ਸਭ ਤੋਂ ਵੱਡੀ ਗੱਲ ਸਮਾਂ ਕੱਢਣ ਵਾਲੇ ਹੋਣ, ਆਪਣੇ ਪਿੰਡ ਨੂੰ ਪਿਆਰ ਕਰਦੇ ਹੋਣ, ਪੰਜਾਬ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ ਉਹਨੂੰ ਪਿੰਡ ਤੱਕ ਪਹੁੰਚਾਉਣ ਦੇ ਵਿੱਚ ਉਹ ਸਕਸ਼ਮ ਹੋਣ। ਬਹੁਤ ਬਹੁਤ ਧੰਨਵਾਦ।